ਹੁਸ਼ਿਆਰਪੁਰ 'ਚ ਚੋਰਾਂ ਦਾ ਆਤੰਕ ਲਗਾਤਾਰ ਵੱਧਦਾ ਹੀ ਦਿਖਾਈ ਦੇ ਰਿਹਾ ਹੈ ਤੇ ਪੁਲਿਸ ਵੀ ਚੋਰਾਂ ਨੂੰ ਕਾਬੂ ਕਰਨ 'ਚ ਬੇਵੱਸ ਹੀ ਦਿਖਾਈ ਦੇ ਰਹੀ ਹੈ। ਤਾਜ਼ਾ ਮਾਮਲਾ ਇੱਕ ਵਾਰ ਮੁੜ ਥਾਣਾ ਸਦਰ ਅਧੀਨ ਆਉਂਦੇ ਪਿੰਡ ਬਸੀ ਗੁਲਾਮ ਹੁਸੈਨ ਤੋਂ ਸਾਹਮਣੇ ਆਇਆ, ਜਿੱਥੇ ਕਿ ਬੀਤੀ ਰਾਤ ਚੋਰਾਂ ਵੱਲੋਂ ਪੈਟਰੋਲ ਪੰਪ ਤੇ ਖੜਾ ਇੱਕ ਟਰੈਕਟਰ ਤੇ ਟਰਾਲੀ ਚੋਰੀ ਕਰ ਲਈ ਗਈ, ਜਿਸ ਕਾਰਨ ਟਰੈਕਟਰ ਮਾਲਕ ਦਾ 9 ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਲੱਕੀ ਠਾਕਰ ਨੇ ਦੱਸਿਆ ਕਿ ਉਹ ਬੀਤੀ ਦੇਰ ਸ਼ਾਮ ਕਰੀਬ 6:30 ਵਜੇ ਆਪਣਾ ਟਰੈਕਟਰ ਤੇ ਟਰਾਲੀ ਪੈਟਰੋਲ ਪੰਪ ਤੇ ਖੜਾ ਕਰਕੇ ਗਿਆ ਸੀ ਤੇ ਜਦੋਂ ਸਵੇਰੇ 7 ਵਜੇ ਪੈਟਰੋਲ ਪੰਪ ਤੇ ਕਰਮੀ ਆਏ ਤਾਂ ਵੇਖਿਆ ਕਿ ਟਰੈਕਟਰ ਅਤੇ ਟਰਾਲੀ ਪੰਪ ਤੇ ਮੌਜੂਦ ਨਹੀਂ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮੈਨੂੰ ਇਸ ਦੀ ਸੂਚਨਾ ਦਿੱਤੀ ਗਈ। ਉਹਨਾਂ ਦੱਸਿਆ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਟਰੈਕਟਰ ਟਰਾਲੀ ਤੇ ਕੰਮ ਕਰਕੇ ਹੀ ਕਰਦੇ ਸਨ ਤੇ ਟਰੈਕਟਰ ਮਹਿੰਦਰਾ ਕੰਪਨੀ ਦਾ ਸੀ ਤੇ ਸਾਲ 2019 'ਚ ਹੀ ਉਸ ਵੱਲੋਂ ਦੋਵੇਂ ਚੀਜ਼ਾਂ ਨਵੀਆਂ ਲਈਆਂ ਗਈਆਂ ਸਨ ਤੇ ਇਸ ਚੋਰੀ ਨਾਲ ਉਸ ਦਾ 9 ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ। ਲੱਕੀ ਠਾਕਰ ਨੇ ਕਿਹਾ ਕਿ ਸਾਡੀ ਪੁਲਿਸ ਤਾਂ ਵੀਵੀਆਈਪੀ ਵਿਅਕਤੀਆਂ ਨੂੰ ਸੁਰੱਖਿਆ ਪ੍ਰਦਾਨ ਕਰਨ 'ਚ ਲੱਗੀ ਹੋਈ ਹੈ, ਜਦਕਿ ਥਾਣਿਆਂ 'ਚ ਆਮ ਲੋਕ ਇਨਸਾਫ ਲਈ ਭਟਕਦੇ ਫਿਰ ਰਹੇ ਨੇ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਸ ਵੱਲੋਂ ਥਾਣਾ ਸਦਰ ਦੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਮੇਰਾ ਨਾਮ ਲੱਕੀ ਠਾਕਰ ਹੈ।
ਠੀਕ ਆ ਠਾਕਰ ਸਾਹਿਬ, ਇਹ ਜਾਣਕਾਰੀ ਤੁਹਾਡੇ ਵੱਲੋਂ ਦਿੱਤੀ ਗਈ ਹੈ ਕਿ ਕੱਲ ਦੇਰ ਰਾਤ ਤੁਹਾਡਾ ਟਰੈਕਟਰ ਟਰਾਲੀ ਹੈ ਜਿਹੜਾ ਇਸ ਥਾਂ ਤੇ ਖੜਾ ਸੀ, ਪੈਟਰੋਲ ਪੰਪ ਤੋਂ ਚੋਰੀ ਹੋ ਗਿਆ। ਕੀ ਪੂਰਾ ਮਾਮਲਾ ਜੀ?
ਕੱਲ ਸ਼ਾਮੀ 6:30 ਵਜੇ ਕੁਛ ਟਰੈਕਟਰ ਦਾ ਕੰਮ ਕਰਾਉਣਾ ਸੀ ਮੈਂ। ਟਰੈਕਟਰ ਦਾ ਕੰਮ ਕਰਾ ਕੇ 6:30 ਵਜੇ ਮੇਰਾ ਡਰਾਈਵਰ ਇੱਥੇ ਟਰੈਕਟਰ ਖੜਾ ਕਰਕੇ ਗਿਆ, ਟਰੈਕਟਰ ਟਰਾਲੀ। ਉਹ ਸਵੇਰੇ ਜਦ 7 ਵਜੇ ਕੰਮ ਤੇ ਜਾਣਾ ਹੁੰਦਾ ਟਰੈਕਟਰ ਡਰਾਈਵਰ ਨੇ, ਤੇ ਉਹਨੇ 7 ਵਜੇ ਆ ਕੇ ਦੇਖਿਆ ਤਾਂ ਟਰੈਕਟਰ ਟਰਾਲੀ ਇੱਥੇ ਨਹੀਂ ਸੀਗਾ। ਤੇ ਉਹਨੇ ਜਦੋਂ ਇੱਥੇ ਜਿਹੜੇ ਮੁਲਾਜ਼ਮ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਸਾਨੂੰ ਪਤਾ ਨਹੀਂ ਕਿੱਥੇ ਗਿਆ।
ਖੜਾ ਕਿੱਥੇ ਕੀਤਾ ਜੀ ਟਰੈਕਟਰ?
ਆਹ ਇਸ ਜਗ੍ਹਾ ਤੇ।
ਤੇ ਕਿਹੜੀ ਜਗ੍ਹਾ ਇਹ?
ਇਹ ਗੁਰਕਿਰਪਾ ਫਿਲਿੰਗ ਸਟੇਸ਼ਨ ਆ, ਬਸੀ ਗੁਲਾਮ ਹੁਸੈਨ।
ਠੀਕ ਆ ਜੀ। ਕੱਲ ਕਿੰਨੇ ਵਜੇ ਖੜਾ ਕੀਤਾ ਸੀਗਾ ਜੀ?
6:30 ਵਜੇ।
ਕਿੰਨੇ ਕੁ ਦਾ ਹੁਣ ਨੁਕਸਾਨ ਹੋਇਆ ਆਪਣਾ?
ਨੁਕਸਾਨ ਹੋਈ 8.5 ਲੱਖ ਦਾ।
ਟਰੈਕਟਰ ਟਰਾਲੀ ਦੋਵਾਂ ਦਾ।
ਹਾਂਜੀ, ਦੋਨੋਂ ਦਾ।
ਤੇ ਥਾਣਾ ਕਿਹੜਾ ਲੱਗਦਾ ਜੀ?
ਥਾਣਾ ਸਦਰ।
ਠੀਕ ਆ, ਕੰਪਲੇਂਟ ਦੇ ਦਿੱਤੀ ਹੈ ਜੀ?
ਹਾਂਜੀ, ਕੰਪਲੀਟ ਦੇ ਕੇ ਆਏ ਹੁਣ ਥੋੜ੍ਹੀ ਦੇਰ ਪਹਿਲਾਂ।
ਤੇ ਕੀ ਕਹਿੰਦੀ ਹੁਣ ਪੁਲਿਸ?
ਪੁਲਿਸ ਕਹਿੰਦੇ ਕੋਈ ਪੁਲਿਸ ਨੇ ਕਰਨਾ ਜੀ, ਪੁਲਿਸ ਤਾਂ ਲੱਗੀ ਹੋਈ ਉੱਧਰ, ਆਪਣੇ ਕੇਜਰੀਵਾਲ ਸਾਹਿਬ ਆ ਰਹੇ ਆ, ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਆ ਰਹੇ ਆ, ਪੁਲਿਸ ਤਾਂ ਸਾਰੀ ਉੱਧਰ ਲੱਗੀ ਪਈ ਆ, ਥਾਣਾ ਤਾਂ ਖਾਲੀ ਸੀਗਾ।
ਕੀ ਲੱਗਦਾ ਪੁਲਿਸ ਆ ਜਿਹੜੀ ਵੀਵੀਆਈਪੀ ਡਿਊਟੀਆਂ ਦੇ ਵਿੱਚ ਜ਼ਿਆਦਾ ਰੁੱਝੀ ਰਹਿੰਦੀ ਹੈ ਤੇ ਆਮ ਲੋਕਾਂ ਦੇ ਜਿਹੜੇ ਮਸਲੇ ਉਹ ਕਿਤੇ ਨਾ ਕਿਤੇ ਪਛੜ ਕੇ ਰਹਿ ਜਾਂਦੇ ਆ ਜੀ?
ਹੁਣ ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਉੱਥੇ ਮੁਲਾਜ਼ਮਾਂ ਨੇ ਮੈਨੂੰ ਇਹ ਗੱਲ ਕਹੀ ਆ, ਜਿੱਥੇ ਉੱਥੇ ਕੰਪਲੇਂਟ ਜਦੋਂ ਦੇਣ ਗਿਆ ਉਹਨਾਂ ਨੇ ਕਹੀ ਆ ਵੀ ਅਸੀਂ ਕੀ ਕਰੀਏ, ਚੋਰਾਂ ਨੂੰ ਫੜੀਏ, ਚਿੱਟੇਬਾਜ਼ਾਂ ਨੂੰ ਫੜੀਏ ਜਾਂ ਇਹ ਕੰਮ ਕਰੀਏ, ਇੱਧਰ ਪਹਿਰਾ ਦਈਏ। ਹੁਣ ਤੁਸੀਂ ਆਪ ਦੇਖ ਸਕਦੇ ਆ, ਤੁਸੀਂ ਤਾਂ ਪ੍ਰੈਸ ਰਿਪੋਰਟਰਾਂ ਤੁਸੀਂ ਦੇਖਿਆ ਹੁਣ ਸਾਰੇ ਸ਼ਹਿਰ ਵਿੱਚ ਕਿੰਨੀ ਪੁਲਿਸ ਲੱਗੀ ਆ ਔਰ ਹਰ ਚੌਂਕਾਂ 'ਚ ਫਲੈਕਸਾਂ ਲੱਗੀਆਂ, ਸ਼ਹਿਰ ਵਿੱਚ ਪੂਰੇ ਫਲੈਕਸਾਂ ਨਾਲ ਲੱਗੀਆਂ ਭਰੀਆਂ ਪਈਆਂ।
ਕਿਸ ਤਰ੍ਹਾਂ ਵੇਖਦੇ ਹੋ ਇੱਕ ਬੰਦੇ ਨੂੰ ਇੰਨੀ ਜ਼ਿਆਦਾ ਸਿਕਿਉਰਿਟੀ ਦਿੱਤੀ ਜਾ ਰਹੀ ਹੈ, ਜਿਹਨਾਂ ਦੇ ਸਿਰ ਤੇ ਰਾਜ ਗੱਦੀਆਂ ਹਾਸਲ ਕਰਦੇ ਆ ਉਹ ਵਿਚਾਰੇ ਠੱਗ ਹੁੰਦੇ ਰਹਿੰਦੇ। ਹੁਣ ਤੁਹਾਡਾ ਵੀ ਜਿਹੜਾ ਨੁਕਸਾਨ ਹੋਇਆ ਕਾਫੀ ਜ਼ਿਆਦਾ, ਤਕਰੀਬਨ 8-9 ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਜੀ।
ਅਸੀਂ ਤਾਂ ਇਹ ਦੇਖੋ ਜੀ, ਇਸ ਟਾਈਮ ਤਾਂ ਅਸੀਂ ਇਹੀ ਕਹਾਂਗੇ ਪੰਜਾਬ ਨਾਲ ਧੋਖਾ ਹੋਇਆ। ਅਸੀਂ ਸ਼ਰੇਆਮ ਹੁਣ ਇਹੀ ਗੱਲ ਕਵਾਂਗੇ। ਪਹਿਲਾਂ ਤਾਂ ਲੋਕਾਂ ਨੇ ਬਦਲਾਅ ਬਦਲਾਅ ਕਰਕੇ ਵੋਟਾਂ ਪਾਤੀਆਂ, ਚਲੋ ਬਦਲਾਅ ਹੋਊਗਾ, ਕੁਛ ਨਵੇਂ ਸਰਕਾਰ ਲਿਆਵਾਂਗੇ ਤੇ ਇਹ ਨਾਮ ਕੀ ਕੁਛ ਨਾ ਕੁਛ ਸੁਧਾਰ ਹੋਊਗਾ ਪੰਜਾਬ ਦਾ, ਲੇਕਿਨ ਕੋਈ ਸੁਧਾਰ ਦਿਖ ਰਿਹਾ? ਰੋਜ਼ ਚਿੱਟਾ ਵਿਕ ਰਿਹਾ, ਚਿੱਟੇ ਨਾਲ ਨੌਜਵਾਨ ਖਤਮ ਹੋ ਰਹੇ ਆ। ਆਹ ਚੋਰੀਆਂ ਤਾਂ ਰੋਕੀ ਨਹੀਂ, ਹੁਸ਼ਿਆਰਪੁਰ 'ਚ ਕਿੰਨੀਆਂ ਚੋਰੀਆਂ ਹੋ ਰਹੀਆਂ ਰੋਜ਼।
ਕਤਲੇਆਮ ਸ਼ਰੇਆਮ ਹੋ ਰਿਹਾ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਹਾਂਜੀ, ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਵੀ ਤੁਸੀਂ ਠੀਕ ਆ ਜੋ ਵੀਆਈਪੀ ਸਿਕਿਉਰਿਟੀ ਦੇਣੀ ਆ ਚੰਦ ਬੰਦਿਆਂ ਨੂੰ ਦਿਓ, ਲੇਕਿਨ ਬਾਕੀ ਲੋਕਾਂ ਦਾ ਵੀ ਦੇਖੋ ਨਾ, ਉਹਨਾਂ ਨੂੰ ਕੋਈ ਨਾ ਕੋਈ ਸਿਕਿਉਰਿਟੀ ਚਾਹੀਦੀ ਆ।
ਕੀ ਮੰਗ ਕਰਦੇ ਹੋ ਪੁਲਿਸ?
ਘਰਾਂ ਵਿੱਚ ਉਹਨਾਂ ਦੀ ਚੋਰੀਆਂ ਹੋ ਰਹੀਆਂ, ਨੌਜਵਾਨ ਪੁੱਤਾਂ ਦੀ ਹੱਤਿਆ ਹੋ ਰਹੀ ਆ, ਅੱਜ ਕਿੰਨੇ ਸਿੰਗਰ ਮਾਰੇ ਜਾ ਰਹੇ ਜਾਂ ਕੁਛ ਕਿਸੇ ਨੂੰ ਧਮਕੀਆਂ ਆ ਰਹੀਆਂ ਕੁਛ। ਹੁਣ ਥੋੜ੍ਹੇ ਦਿਨ ਪਹਿਲਾਂ ਮੈਨੂੰ ਧਮਕੀ ਆਈ ਆ, ਜਿਸ ਦਿਨ ਸਾਡੇ ਸੁਖਦੇਵ ਸਿੰਘ ਗੋਗਾਮੇੜੀ ਜੀ ਦੀ ਹੱਤਿਆ ਹੋਈ ਆ ਰਾਜਸਥਾਨ 'ਚ, ਉਸ ਤੋਂ 7 ਤੋਂ 8 ਦਿਨ ਨੂੰ ਮੈਨੂੰ ਧਮਕੀਆਂ ਆਈਆਂ, ਉਹ ਮੈਂ ਪ੍ਰਸ਼ਾਸਨ ਨੂੰ ਦਿੱਤੀਆਂ, ਲੇਕਿਨ ਹਾਲੇ ਕੋਈ ਕਾਰਵਾਈ ਨਹੀਂ ਹੋਈ। ਉਹ ਨੰਬਰ ਜਿਹੜਾ ਨਿਕਲਿਆ ਉਹ ਪੋਲੈਂਡ ਦਾ ਨੰਬਰ ਨਿਕਲਿਆ, ਕੋਈ ਅੰਸਾਰੀ ਨਾਮ ਦੇ ਸ਼ਖਸ ਦਾ। ਲੇਕਿਨ ਉਸ ਤੋਂ ਬਾਅਦ ਮੈਨੂੰ ਕੋਈ ਫੋਨ ਨਹੀਂ ਆਇਆ ਪ੍ਰਸ਼ਾਸਨ ਤੋਂ ਵੀ ਹਾਂਜੀ ਕੀ ਚਾਹੁੰਦੇ ਕੀ ਨਹੀਂ।